ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਤਾ ਆਪਾਂ ਸੀਰੀਜ਼ ਸਟਾਰਟ ਕੀਤੀ ਆ ਆਜਾ ਮੇਰਾ ਪਿੰਡ ਵੇਖ ਲੈ, ਤੇ ਅੱਜ ਤੁਹਾਨੂੰ ਲੈ ਕੇ ਆਏ ਆ ਬਹੁਤ ਹੀ ਇਤਿਹਾਸਕ ਪਿੰਡ, ਗੁਰਾਂ ਦੀ ਚਰਨ ਛੋਹ ਪਿੰਡ, ਪਿੰਡ ਭੂੰਦੜ। ਇਹ ਆਪਾਂ ਮੇਨ ਰੋਡ ਤੋਂ ਜਿਹੜਾ ਮਲੋਟ ਹਾਈਵੇ ਹੈਗਾ, ਮਲੋਟ ਤੋਂ ਮੁਕਤਸਰ ਹਾਈਵੇ ਤੇ ਇਹ ਪਿੰਡ ਪੈਂਦਾ ਹੈਗਾ ਇੱਧਰ ਨੂੰ ਅੰਦਰ ਨੂੰ। ਬਹੁਤ ਹੀ ਧਾਰਮਿਕ ਪਿੰਡ ਹੈ। ਜਿਵੇਂ ਤੁਹਾਨੂੰ ਦੱਸਿਆ ਵੀ ਲੰਗਰ ਇੱਥੇ ਆਮ ਤੌਰ ਤੇ ਚੱਲਦੇ ਰਹਿੰਦੇ ਗਏ। ਇਹ ਪਿੰਡ ਵਾਲਿਆਂ ਨੇ ਸਪੈਸ਼ਲੀ ਬਣਾਏ ਹੋਏ ਇੱਥੇ। ਇਹ ਬੱਸ ਅੱਡੇ ਦੇ ਨਾਲ ਚੂਰਾਂ ਤੋਂ ਬੰਦੇ ਨੂੰ ਹਿਸਾਬ ਲੱਗ ਸਕਦਾ ਵੀ ਇੱਥੇ ਚੂਰਾਂ ਸਪੈਸ਼ਲ, ਬੱਸ ਅੱਡੇ ਦੇ ਵਿੱਚ ਕਦੇ ਚੂਰਾਂ ਦੇਖੀਆਂ ਤੁਸੀਂ? ਇੱਥੇ ਸਪੈਸ਼ਲ ਚੂਰਾਂ ਹੈਗੀਆਂ ਕਿਉਂਕਿ ਇੱਥੇ ਲੰਗਰ ਬਹੁਤ ਚੱਲਦਾ ਹੈਗਾ ਤੇ ਲੰਘਦੇ ਟੱਪਦੇ ਰਾਹੀ ਬਹੁਤ ਜ਼ਿਆਦਾ ਲੰਗਰ ਛਕਦੇ ਹੈਗੇ ਇੱਥੇ। ਤੇ ਬਹੁਤ ਇਤਿਹਾਸਿਕ ਪਿੰਡ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਹੁਣ ਆਪਾਂ ਦੇਖ ਲਓ ਐਂਟਰੀ ਗੇਟ ਤੁਹਾਨੂੰ ਦਿਖਾਤਾ ਹੈਗਾ, ਉੱਥੋਂ ਹੀ ਪਿੰਡ ਦਾ ਇਤਿਹਾਸ ਪਤਾ ਲੱਗ ਜਾਂਦਾ ਹੈਗਾ। ਬਾਕੀ ਪਿੰਡ ਦੇ ਲੋਕਾਂ ਨਾਲ ਮਿਲਾਉਣੇ ਅੱਜ ਤੇ ਦਿਖਾਉਣੇ ਤੁਹਾਨੂੰ ਪਿੰਡ ਭੂੰਦੜ। ਹੈਗਾ ਇਹ ਹੈਗੇ ਪਿੰਡ ਦੇ
ਸ਼ਮਸ਼ੇਰ ਸਿੰਘ ਨੰਬਰਦਾਰ ਭੂੰਦੜ। ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਇਤਿਹਾਸਕ ਮੇਲਾ ਲੱਗਦਾ ਵਿਸਾਖੀ ਦਾ ਜੀ ਇੱਕ ਦਿਨ ਪਹਿਲਾਂ।
ਬਹੁਤ ਤਗੜਾ ਮੇਲਾ ਲੱਗਦਾ ਹੈਗਾ।
ਇਤਿਹਾਸ ਇਹਦਾ ਇਹ ਹੈ ਜੀ, ਬਾਬਾ ਭੂੰਦੜ ਜੀ ਦੇ ਨਾਂ ਤੇ ਇਹ ਪਿੰਡ ਬੱਝਿਆ। ਉਹਨਾਂ ਦੀ ਇੱਛਾ ਸੀ ਵੀ ਗੁਰੂ ਸਾਹਿਬ ਮੈਨੂੰ ਆਪ ਆ ਕੇ ਮਿਲਣ। ਉਹਨਾਂ ਦੀ ਆਰਜ਼ੂ ਪੁਰਾਣੇ ਬੰਦੇ ਦੱਸਦੇ ਆ ਵੀ 400-500 ਸਾਲ ਸੀ ਚੋਲਾ ਨਹੀਂ ਛੱਡਦੇ ਸੀ। ਜਦੋਂ ਮੁਗਲਾਂ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਲੜਾਈ ਹੋਈ, ਉਹਨਾਂ ਦੇ ਸੰਤਾਨ ਸੀ, ਦੋ ਬੱਚੇ ਸੀ, ਉਹਦੇ ਚ ਮਾਰੇ ਗਏ ਸੀ। ਉਹ ਆਂਹਦੇ ਸੀ ਵੀ ਮੇਰੀ ਯਾਦ ਨਹੀਂ ਰਹਿਣੀ। ਤਾਂ ਫਿਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਤੋਂ ਜਦੋਂ ਇੱਧਰ ਹੁੰਦੇ ਹੋਏ ਬਾਬਾ ਭੂੰਦੜ ਜੀ ਕੋਲੇ ਆਏ, ਫਿਰ ਉਹਨਾਂ ਨੂੰ ਚੋਲਾ ਛੱਡਣ ਵਾਸਤੇ ਕਿਹਾ। ਬਾਬਾ ਭੂੰਦੜ ਜੀ ਨੇ ਉਹਨਾਂ ਨੂੰ ਦੁੱਧ ਦਾ ਛੰਨਾ ਵੀ ਪਿਆਇਆ। ਇੱਥੇ ਦੁੱਧਾਂ ਪੁੱਤਾਂ ਦੀਆਂ ਦਾਤਾਂ ਜਿਹੜੀਆਂ ਉਹ ਸੁੱਖਾਂ ਪੂਰੀਆਂ ਹੁੰਦੀਆਂ। ਫਿਰ ਬਾਬਾ ਜੀ ਨੇ ਇਹ ਕੀਤੀ ਵੀ ਮੇਰੇ ਯਾਦ ਉਹਨਾਂ ਦਾ ਵੀ ਦੁਨੀਆ ਰਹਿੰਦੀ ਦੁਨੀਆ ਤੱਕ ਦੁਨੀਆ ਇੱਕ ਦਿਨ ਪਹਿਲਾਂ ਮੈਥੋਂ ਤੈਨੂੰ ਮੰਨਿਆ ਕਰੂਗੀ। ਤੇ ਵਿਸਾਖੀ ਦੇ ਮੇਲੇ ਤੋਂ ਇੱਕ ਦਿਨ ਪਹਿਲਾਂ ਬਾਬੇ ਭੂੰਦੜ ਸਾਹਿਬ ਜੀ ਦਾ ਮੇਲਾ ਲੱਗਦਾ ਜੀ। ਬਹੁਤ ਇਤਿਹਾਸਕ ਮੇਲਾ। ਤੇ ਵੱਖ-ਵੱਖ ਵਰਗਾਂ ਦੇ ਲੋਕ ਰਹਿੰਦੇ ਇੱਥੇ।
ਕਿਹੜੇ ਕਿਹੜੇ ਮਤਲਬ ਮਜ਼੍ਹਬੀ ਸਿੱਖ ਹੋ ਗਿਆ, ਜ਼ਿਮੀਂਦਾਰ ਹੋ ਗਿਆ?
ਹਾਂਜੀ, ਜ਼ਿਮੀਂਦਾਰ ਹੋ ਗਿਆ ਜੀ, ਮਜ਼੍ਹਬੀ ਸਿੱਖ ਹੋ ਗਿਆ, ਰਮਦਾਸੀਆ ਸਿੱਖ ਹੋ ਗਿਆ ਜੀ, ਬਾਜੀਗਰ ਹੋ ਗਿਆ ਜੀ।
ਪ੍ਰਵਾਸੀ ਨਹੀਂ ਹੈਗੇ?
ਹਾਂਜੀ, ਹਾਂ, ਪ੍ਰਵਾਸੀ ਹੈ ਨਹੀਂ ਜੀ। ਰਾਜੇ ਸਿੱਖ ਹੋ ਗਏ ਜੀ, ਮਿਸਤਰੀ ਹੋ ਗਏ ਜੀ। ਆਪਸ ਵਿੱਚ ਬਹੁਤ ਪਿਆਰ ਤੇ ਭਾਈਚਾਰਾ ਜੀ।
ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇੱਥੇ ਤੁਹਾਨੂੰ ਮੇਨ ਚੋਰਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਇੱਥੇ ਕਿੰਨਾ ਕੁ ਲੰਗਰ ਚੱਲਦਾ ਹੋਊਗਾ, ਹਨਾ?
ਇੱਥੇ ਜੀ ਬਾਬਾ ਹਰਬੰਸ ਸਿੰਘ ਜੀ ਭੂੰਦੜ ਸਾਹਿਬ ਨੇ ਲਗਭਗ 15 ਸਾਲ ਹੋ ਗਏ ਜੀ ਉਦੋਂ ਤੋਂ ਜਿਹੜਾ 40 ਮੁਕਤਿਆਂ ਦੀ ਯਾਦ ਦੇ ਵਿੱਚ ਅਖੰਡ ਪਾਠਾਂ ਦੀ ਲੜੀ ਜਿਹੜੀ ਹੈ ਜੀ, ਜਿਹੜਾ ਸਹੀ ਦਿਨ ਸੀਗਾ 4 ਮਈ, 4 ਮਈ ਨੂੰ ਜੀ 40 ਅਖੰਡ ਪਾਠਾਂ ਦੇ ਭੋਗ ਪੈਂਦੇ ਆ। ਇਹ ਮਾਰਚ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ ਲੜੀ ਜੀ, ਵੱਧ ਵੀ ਜਾਂਦੇ ਆ ਤੇ ਬਹੁਤ ਵੱਡਾ ਇੱਥੇ ਮੇਲਾ ਲੱਗਦਾ। ਬਹੁਤ ਕਬੱਡੀ ਟੂਰਨਾਮੈਂਟ ਇੱਕ ਵਾਰੀ ਹੋਈ ਸੀ ਜੀ, ਉਸ ਤੋਂ ਬਾਅਦ ਨਹੀਂ।
ਕਬੱਡੀ ਟੂਰਨਾਮੈਂਟ ਵੀ ਹੁੰਦੇ ਹੈਗੇ ਆ?
ਉੱਥੇ ਬਾਬੇ ਭੂੰਦੜ ਦੇ ਮੇਲੇ ਤੇ ਹੁੰਦੇ ਆ ਜੀ। 14 ਅਪ੍ਰੈਲ ਦੀ ਵਿਸਾਖੀ, 14 ਅਪ੍ਰੈਲ ਨੂੰ ਵਿਸਾਖੀ ਤੇ 12 ਅਪ੍ਰੈਲ ਨੂੰ ਇੱਥੇ ਮੇਲੇ ਲੱਗਦੇ ਆ ਜੀ।
ਜਿਵੇਂ ਕਿ ਤੁਹਾਨੂੰ ਹੁਣ ਪਤਾ ਲੱਗਿਆ, ਬਹੁਤ ਅਸੀਂ ਜਿਵੇਂ ਅਲੱਗ-ਅਲੱਗ ਪਿੰਡਾਂ 'ਚ ਜਾਵਾਂਗੇ ਹਨਾ, ਬਹੁਤ ਘੱਟ ਲੋਕ ਹੁੰਦੇ ਜਿਨ੍ਹਾਂ ਨੂੰ ਪਿੰਡ ਦੇ ਇਤਿਹਾਸ ਬਾਰੇ ਹੀ ਪਤਾ ਹੁੰਦਾ ਹੈਗਾ, ਕਿਉਂਕਿ ਬਜ਼ੁਰਗ ਬਹੁਤ ਘੱਟ ਰਹਿ ਗਏ ਆ ਤੇ ਮੇਨ ਪਿੰਡਾਂ ਦਾ ਇਤਿਹਾਸ ਬਜ਼ੁਰਗਾਂ ਤੋਂ ਇਲਾਵਾ
ਨਹੀਂ ਪਤਾ ਲੱਗਦਾ। ਹਾਂਜੀ, ਹਾਂਜੀ, ਹਾਂਜੀ।
ਬਾਕੀ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਪਿੰਡ, ਪਿੰਡ ਦਾ ਦਿਖਾਉਣੇ ਹੈਗੇ ਆ ਰੂਹਾਂ, ਤੇ ਤੁਹਾਨੂੰ ਆਪਦਾ ਪਤਾ ਲੱਗੂਗਾ ਵੀ ਕੀ ਵਸਦਾ ਪਿੰਡਾਂ 'ਚ ਤੇ ਪਿੰਡਾਂ ਦਾ ਕਲਚਰ ਕਿੱਦਾਂ ਦਾ ਹੈਗਾ। ਇਹ ਹੈਗਾ ਮੇਨ ਗੁਰਦੁਆਰਾ ਪਿੰਡ ਭੂੰਦੜ ਦਾ। ਇਹ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਹੈਗੇ ਆ।
ਬਾਬਾ ਭੂੰਦੜ ਸਾਹਿਬ ਨੇ ਪਿੰਡ ਵਸਾਇਆ ਸੀ। ਬਾਬਾ ਭੂੰਦੜ ਸਾਹਿਬ ਦੀ ਜ਼ਮੀਨ ਸੀ ਇਹ ਸਾਰੀ, 500 ਵਿੱਘਾ ਝਿੜੀ ਹੁੰਦੀ ਸੀ ਇੱਥੇ, ਇਹ ਬਹੁਤ ਭਾਰੀ ਝਿੜੀ ਹੁੰਦੀ ਸੀ। ਤੇ ਇੱਥੇ ਬਾਬਾ ਭੂੰਦੜ ਸਾਹਿਬ ਰਹਿੰਦੇ ਹੁੰਦੇ ਸੀ ਸਭ ਤੋਂ ਪਹਿਲਾਂ। ਛੋਟਾ ਜਿਹਾ ਕੋਈ ਪਿੰਡ ਹੁੰਦਾ ਸੀ, ਥੋੜ੍ਹੇ ਥੋੜ੍ਹੇ ਜਿਹੇ ਲੋਕ ਹੁੰਦੇ ਸੀ। ਛੱਪੜ ਇੱਕ ਇੱਧਰ ਹੁੰਦਾ ਸੀ, ਇੱਕ ਇੱਧਰ ਹੁੰਦਾ ਸੀ। ਤੇ ਮਤਲਬ ਝਿੜੀ ਬਹੁਤ ਭਾਰੀ ਸੀ, ਉਹਦੇ ਵਿੱਚ ਰਹਿੰਦੇ ਸੀ ਬਾਬਾ ਭੂੰਦੜ ਸਾਹਿਬ। ਫਿਰ ਉਹਨਾਂ ਨੇ ਆਸੇ ਪਾਸੋਂ ਲਿਆ ਲਿਆ ਕੇ ਲੋਕ ਵਸਾਏ, ਜ਼ਮੀਨ ਦਿੱਤੀ।
ਤੇ ਇਹ ਸਾਡੇ ਪਿੰਡ ਦੇ ਵਿੱਚ ਮਤਲਬ ਕਿ ਵੀ ਇਸ ਤਰ੍ਹਾਂ ਕਰਕੇ ਇਹ ਲੋਕਾਂ ਕੋਲੇ ਮਤਲਬ ਜਿਹੜਾ ਪਿੰਡ ਵਸਿਆ ਤੇ ਜ਼ਮੀਨਾਂ ਆਈਆਂ। ਬਾਕੀ ਇੱਥੇ ਦਸਵੇਂ ਪਾਤਸ਼ਾਹ ਆਏ ਆ, ਦਸਵੇਂ ਪਾਤਸ਼ਾਹ ਇੱਥੇ ਰਹਿ ਕੇ ਗਏ ਆ। ਤੇ ਉਹ ਇੱਧਰੋਂ ਹੁੰਦੇ ਹੋਏ ਦਸਵੇਂ ਪਾਤਸ਼ਾਹ ਜਦੋਂ ਮੁਕਤਸਰ ਸਾਹਿਬ ਤੋਂ ਆਏ ਆ ਨਾ, ਤੇ ਆਪਣੇ ਰੁਪਾਣਾ ਰੁਕਦੇ, ਇੱਧਰੋਂ ਆਏ, ਰੁਕਦੇ ਰੁਕਦੇ ਫਿਰ ਇੱਥੇ ਰੁਕ ਕੇ ਗਏ ਆ।
ਹਾਂਜੀ,
ਇੱਥੋਂ ਤਲਵੰਡੀ ਸਾਹਿਬ ਨੂੰ ਇਹ ਮਾਰਗ ਵੱਜਦਾ, ਦਮਦਮਾ ਸਾਹਿਬ ਮਾਰਗ ਵੱਜਦਾ ਇਹ।
ਠੀਕ।
ਤੇ ਇੱਥੋਂ ਫਿਰ ਐਂ ਹੁੰਦੇ ਹੁੰਦੇ ਗੁਰੂ ਸਰ ਥੇੜੀ ਐਂ ਹੁੰਦੇ ਹੁੰਦੇ ਤੇ ਫਿਰ ਤਲਵੰਡੀ ਸਾਹਿਬ ਗਏ ਸੀ ਦਸਵੇਂ ਪਾਤਸ਼ਾਹ।
ਏਕਾ ਪੂਰਾ ਪਿੰਡ 'ਚ ਇੱਕ।
ਹਾਂਜੀ, ਪੂਰਾ ਪਿੰਡ 'ਚ ਪੂਰਾ ਇੱਕੋ ਹੀ ਗੁਰੂ ਘਰ ਆ ਸਾਡਾ। ਸਾਡਾ ਬਹੁਤ ਵਧੀਆ ਮਾਹੌਲ ਆ ਸਾਡੇ ਪਿੰਡ ਦਾ ਜੀ। ਇੱਥੇ ਕੋਈ ਵਿਤਕਰਾ, ਕੋਈ ਕੁਛ ਨਹੀਂ ਗਾ। ਇਹ ਬਾਬਾ ਭੂੰਦੜ ਸਾਹਿਬ ਦੀਆਂ ਉਸ ਵੇਲੇ ਦੀਆਂ ਮਤਲਬ ਕਿ ਇਹ ਤਸਵੀਰਾਂ ਇੰਨੀ ਹੀ ਸੰਗਤ ਹੁੰਦੀ ਸੀ ਉਦੋਂ।
ਠੀਕ ਹੈ ਜੀ।
ਤੇ ਇਹ ਉਦੋਂ ਦੀਆਂ ਮਤਲਬ ਕਿ ਵੀ ਜਦੋਂ ਦਸਵੇਂ ਪਾਤਸ਼ਾਹ ਆਏ ਨਾ ਇੱਥੇ, ਉਦੋਂ ਦੀਆਂ ਇਹ ਤਸਵੀਰਾਂ ਹੈਗੀਆਂ ਸਾਰੀਆਂ।
ਕਾਫੀ ਉਮਰ ਦੇ ਸੀ ਹੈਂ। ਹੂੰ ਹੂੰ
ਬਾਕੀ ਲੰਗਰ ਹਾਲ ਬਹੁਤ ਵੱਡਾ ਹੈ ਤੇ ਇਹ ਆਹ ਸਾਰਾ ਇਤਿਹਾਸ ਲੱਗਿਆ ਹੋਇਆ। ਇਹ ਜਰਨੈਲ, ਸਿੱਖ ਜਰਨੈਲ ਹਰੀ ਸਿੰਘ ਨਲੂਆ,
ਹੂੰ ਹੂੰ।
ਤੇ ਇੱਧਰ ਜਥੇਦਾਰ ਅਕਾਲੀ ਫੂਲਾ ਸਿੰਘ, ਇਹ ਮਹਾਰਾਜਾ ਰਣਜੀਤ ਆਪਣੇ ਅਟਾਰੀ ਵਾਲੇ ਸ਼ਾਨ ਸਿੰਘ ਅਟਾਰੀ ਵਾਲੇ। ਇਹ ਲਾਹੌਰ ਦਰਬਾਰ ਆ ਮਹਾਰਾਜਾ ਰਣਜੀਤ ਸਿੰਘ ਦਾ ਲਾਹੌਰ ਦਰਬਾਰ।
ਵਾਹ ਜੀ ਵਾਹ।
ਇਹ ਮਾਤਾ ਭਾਗੋ ਖਦਰਾਣੇ ਦੀ ਜੰਗ ਵੇਲੇ ਦੀ ਹੈ ਜੀ। ਖਦਰਾਣੇ ਦੀ ਜਿਹੜੀ ਜੰਗ ਹੋਈ ਸੀ ਸ੍ਰੀ ਮੁਕਤਸਰ ਸਾਹਿਬ।
ਹਾਂਜੀ ਹਾਂਜੀ।
ਤੇ ਭਾਈ ਮਹਾਂ ਸਿੰਘ ਦੇ ਕੁੱਖੀ ਗੰਢੀ ਕਲੀਆਂ ਵਾਲੇ ਪਾਤਸ਼ਾਹ ਨੇ ਬਦਾਵਾ ਪਾੜ
ਬਦਾਵਾ ਪਾਣੀ।
ਇਹ ਬਾਬਾ ਨੌਧ ਸਿੰਘ ਹੈ ਜੀ, ਬਾਬਾ ਦੀਪ ਸਿੰਘ ਦੀ ਮਾਸੀ ਦੇ ਪੁੱਤ ਹੈ।
ਠੀਕ ਹੈ ਜੀ।
ਇਹ ਬਾਬਾ ਦੀਪ ਸਿੰਘ ਹੈ।
ਇਹਨਾਂ ਬਾਰੇ ਵੈਸੇ ਬਹੁਤ ਘੱਟ ਜਾਣਨ ਨੂੰ ਮਿਲਿਆ ਨਾ, ਅੱਜ ਹੀ ਮੈਨੂੰ ਤਾਂ ਆਪ ਅੱਜ ਪਤਾ ਲੱਗਿਆ।
ਹਾਂਜੀ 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 ਹਾਂਜੀ। ਇਹ ਸ਼ਹੀਦ ਭਾਈ ਮਣੀ ਸਿੰਘ, ਇਹ ਸ਼ਹੀਦ ਭਾਈ ਸੁਬੇਗ ਸਿੰਘ, ਸ਼ਹੀਦ ਭਾਈ ਸਾਹਿਬਾਜ਼ ਸਿੰਘ,
ਹਾਂਜੀ। ਵਾਹਿਗੁਰੂ।
ਇਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਬਾਬਾ ਬੰਦਾ ਸਿੰਘ ਬਹਾਦਰ, ਇਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ। ਉਧਰੋਂ ਸਾਕਾ ਨਨਕਾਣਾ ਸਾਹਿਬ ਦਾ, ਨਨਕਾਣਾ ਸਾਹਿਬ ਜਿਹੜਾ ਸਾਕਾ ਹੋਇਆ ਨਾ, ਉਹ ਆ ਉਹ 84 ਦਾ ਘੱਲੂਘਾਰਾ। ਹਾਂਜੀ, ਇਹ 84 ਵੇਲੇ ਦਾ ਘੱਲੂਘਾਰਾ ਹੈ, ਤੀਜਾ ਘੱਲੂਘਾਰਾ।
ਉਵੇਂ ਅਸਲੀ ਹੈ ਇਹ। ਹੂੰ।
ਤੇ ਇਹ ਜਦੋਂ ਅਸੀਂ ਮਤਲਬ ਕਿ ਵੀ ਕੋਈ ਹੁੰਦਾ ਨਾ ਵੱਡਾ ਪ੍ਰੋਗਰਾਮ ਜਾਂ ਜਦੋਂ ਮੇਲਿਆਂ ਵੇਲੇ, ਤੇ ਕਈ ਵਾਰੀ ਮੱਸਿਆ ਤੇ ਵੀ ਇੰਨਾ ਮਤਲਬ ਰਸ਼ ਹੋ ਜਾਂਦਾ ਵੀ ਮਤਲਬ ਵਿਸਾਖੀ ਵਾਲਾ ਭਾਰੀ ਹੋ ਜਾਂਦਾ, ਉਦੋਂ ਫਿਰ ਇਹਦੇ ਤੇ ਰੋਟੀਆਂ ਬਣਾਉਂਦੇ ਆ।
ਜਿਵੇਂ ਵਿਸਾਖੀ। ਹੂੰ ਹੂੰ।
ਵੈਸੇ ਤਾਂ ਸੇਵਾਦਾਰ ਬਹੁਤ ਹੁੰਦੇ ਆ, ਪਰ ਉਦੋਂ ਫਿਰ ਜ਼ਿਆਦਾ ਮਤਲਬ ਲੋੜ ਹੁੰਦੀ ਹੈ ਤੇ ਲੋਕ ਇਹਦੇ ਤੇ ਰੋਟੀ ਬਣਾਉਂਦੇ ਆ।
ਵਾਹਿਗੁਰੂ। ਹੂੰ। ਆਟਾ ਵੀ ਆਪ ਹੀ ਗੁੰਨਦੀ ਬਾਬਾ ਜੀ?
ਹਾਂਜੀ ਹਾਂਜੀ, ਆਪੇ ਆਟਾ ਗੁੰਨਦੀ ਆ ਤੇ ਬਸ ਰੋਟੀ ਬਹੁਤ ਸੋਹਣੀ ਰੋਟੀ ਪਕਾਉਂਦੀ ਆ ਇਹ। ਰਸੋਈ ਘਰ 'ਚ ਕੰਮ ਕਰਦੇ ਆ।
ਰਸੋਈਏ ਆ ਸਾਡੇ ਗੱਬਰ ਸਿੰਘ। ਇਹ ਬਹੁਤ ਵਧੀਆ ਬੰਦੇ ਆ ਵਿਚਾਰੇ। ਮੇਰਾ ਜੀ ਡਾਕਟਰੀ ਪੇਸ਼ਾ, ਡਾਕਟਰੀ ਦਾ ਕੰਮ ਕਰਦਾ ਮੈਂ।
ਅੱਛਾ, ਡਾਕਟਰ ਹੋ ਤੁਸੀਂ?
ਹਾਂਜੀ, ਤੇ ਇਲੈਕਟ੍ਰੋ ਹੋਮਿਓਪੈਥੀ ਦਾ, ਆਯੁਰਵੈਦਿਕ, ਰੈਡੀਮੇਡ ਤੇ ਦੇਸੀ ਜੜੀ ਬੂਟੀਆਂ ਵੀ ਤਿਆਰ ਕਰਦੇ ਹਾਂ ਆਪਾਂ।
ਹਾਂਜੀ।
ਹਰ ਤਰ੍ਹਾਂ ਦੀ ਮਤਲਬ ਦਵਾਈ ਤਿਆਰ ਕਰਦੇ ਹਾਂ ਆਪਾਂ। ਤੇ ਇੱਧਰ ਮੈਨੂੰ 3 ਕੁ ਸਾਲ ਹੋ ਗਏ ਆ, ਮਹਾਰਾਜ ਨੇ ਕਿਰਪਾ ਕੀਤੀ ਆ ਤੇ ਬਾਣਾ ਪਾਇਆ ਗੁਰੂ ਦਾ।
ਸਿੰਘ ਸੱਜਣ ਤੁਹਾਨੂੰ 3 ਸਾਲ ਹੋਏ?
ਹਾਂਜੀ, ਸਿੰਘ ਸੱਜਣ ਨੂੰ 3-4 ਸਾਲ ਹੋਏ ਆ ਜੀ। ਤੇ ਫਿਰ ਹੁਣ ਬਸ ਇਸੇ ਤਰ੍ਹਾਂ ਮਤਲਬ ਬਾਣੇ 'ਚ ਹੀ ਰਹਿੰਦੇ ਆ ਜੀ। ਇੱਥੇ ਇੱਕ ਦੋ ਘੰਟੇ ਸੇਵਾ ਕਰ ਜਾਈਦੀ ਆ, ਬਾਕੀ ਉੱਥੇ ਕਲੀਨਿਕ ਤੇ ਜਦੋਂ ਕੋਈ ਆ ਜਾਂਦਾ ਫੋਨ ਕਰ ਦਈਦਾ, ਫੋਨ ਫੋਨ ਕਰ ਦਿੰਦਾ ਪੇਸ਼ੈਂਟ ਤੇ ਉੱਥੇ ਜਾ ਵੜੀਦਾ ਤੇ 2 ਘੰਟੇ ਇੱਥੇ ਲਾ ਜਾਈਦੀ ਆ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਜੀ ਸਾਡਾ ਇਹ ਗੁਰੂ ਘਰ ਹੈ, ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਆਏ ਸਨ। ਬਾਬਾ ਭੂੰਦੜ ਸਾਹਿਬ ਜੀ ਉਹਨਾਂ ਨੂੰ ਮਿਲੇ, ਦੁੱਧ ਛਕਾਇਆ ਬਾਬਾ ਜੀ ਨੇ ਤੇ ਚੜ੍ਹਦੀ ਕਲਾ ਨਾਲ ਬਚਨ ਬਿਲਾਸ ਕਰਕੇ ਜੀ ਬਾਬਾ ਜੀ ਚੜ੍ਹਾਈ ਕਰ ਗਏ ਆ। ਤੇ ਬਾਬਾ ਭੂੰਦੜ ਸਾਹਿਬ ਜੀ ਨੇ ਇੱਥੇ ਬੜੀ ਭਗਤੀ ਕੀਤੀ, ਗਊਆਂ ਮੱਝਾਂ ਚਾਰੀਆਂ।
ਕੋਈ ਰਾਹ ਨਹੀਂ। ਨਹੀਂ, ਕਿੱਥੇ ਹੈਗਾ?
ਬਾਬਾ ਨਾਨਕ ਜੀ ਦੇ ਵੇਲੇ ਤੋਂ ਲੈ ਕੇ ਮਿਲਣ ਦੀ ਮਨ ਵਿੱਚ ਚਾਹ ਸੀ, ਸੋ ਦੁੱਧ ਰੱਖਿਆ ਹੋਇਆ ਸੀ ਉਦੋਂ ਤੋਂ ਲੈ ਕੇ। ਤੇ ਦਸਵੇਂ ਪਾਤਸ਼ਾਹ ਗੁਰੂ ਮਹਾਰਾਜ ਨੇ ਦੁੱਧ ਪੀ ਕੇ ਬਾਬਾ ਜੀ ਨਾਲ ਬੜੇ ਬਚਨ ਬਿਲਾਸ ਕੀਤੇ। ਤੇ ਬਾਬਾ ਜੀ ਦੀ ਉਮਰ 500 ਸਾਲ ਸੀ ਜੀ। ਇੱਥੇ ਮਹਾਰਾਜ ਕਿਰਪਾ ਨਾਲ ਚਾਰ ਚੁਫੇਰਿਓਂ ਸੰਗਤਾਂ ਇੱਥੇ ਆਉਂਦੀਆਂ ਨੇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਜੀ, ਇੱਥੋਂ ਇਹ ਜਿਹੜੀ ਤੁਹਾਡੀ ਵਿਸਾਖੀ ਆ, ਸਾਡੀ ਵਿਸਾਖੀ ਨਾਲੋਂ ਇੱਕ ਦਿਨ ਪਹਿਲਾਂ ਲੱਗੇਗੀ। ਹੁਣ ਜਦੋਂ ਵਿਸਾਖੀ ਆਉਂਦੀ ਆ ਤੇ 15-20 ਪਿੰਡਾਂ ਵਿੱਚ ਨਗਰ ਕੀਰਤਨ ਜਾਂਦਾ ਇੱਥੋਂ ਸੰਗਤਾਂ ਦੇ ਸਹਿਯੋਗ ਨਾਲ, ਤੇ ਨਾਲ ਇਲਾਕੇ ਭਰ ਤੋਂ ਸੰਗਤਾਂ ਇੱਥੇ ਆਉਂਦੀਆਂ। ਸਭ ਸੰਗਤਾਂ ਦੀਆਂ ਦੁੱਧ ਪੁੱਤਰਾਂ ਦੀਆਂ ਮੁਰਾਦਾਂ ਜਿਹੜੀਆਂ ਗੁਰੂ ਸਾਹਿਬ ਜੀ ਦੇ ਬਚਨਾਂ ਨਾਲ ਪੂਰਨ ਹੁੰਦੀਆਂ ਹਨ। ਸੋ ਸੰਗਤਾਂ ਨੂੰ ਇਹੋ ਬੇਨਤੀ ਆ, ਗੁਰੂ ਘਰ ਆ ਕੇ ਸੋ ਨਤਮਸਤਕ ਹੋ ਕੇ ਆਪਣੇ ਮਨ ਦੀਆਂ ਮੁਰਾਦਾਂ ਪਾ ਸਕਦੇ ਹੋ। ਮੱਸਿਆ ਜਿਹੜੀ ਆ ਉਹ ਬਹੁਤ ਵਧੀਆ ਲੱਗਦੀ ਆ ਇੱਥੇ, ਵਿਸਾਖੀ ਜਿਹੜੀ ਆ ਬਹੁਤ ਵਧੀਆ ਲੱਗਦੀ ਆ। ਹੋਰ ਵੀ ਦਿਨ ਤਿਉਹਾਰ ਸਮੇਂ ਸਮੇਂ ਮੁਤਾਬਕ ਜਿਹੜੇ ਮਨਾਏ ਜਾਂਦੇ ਨੇ। ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਕਲਾਸਮੇਟ ਰਿਹਾ ਵੈਸੇ, ਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਨਾ।
ਮਹਾਰਾਜ ਬਹੁਤ।
ਹਾਂ, ਨਸ਼ਾ ਰਹਿਤ ਪਿੰਡ।
ਨਸ਼ਾ ਰਹਿਤ ਤਾਂ ਹੈ ਕਾਹਦਾ ਵੀ, ਮਾੜੇ ਹਾਲ ਆ ਕੁੱਲ।
ਬਾਕੀ ਤੁਸੀਂ ਦੇਖੋ ਯਾਰ ਵੀ ਨਾਲ ਜਿਹੜਾ ਸਿੰਘ ਸੱਜ ਜਾਂਦਾ ਹੈਗਾ, ਨਸ਼ੇ ਤੋਂ ਵੀ ਰਹਿਤ ਹੋ ਜਾਂਦਾ ਤੇ ਸਾਰੇ ਪਾਸੋਂ ਹਨਾ ਹੋ ਜਾਂਦਾ ਹੈਗਾ।
ਅਸਲ 'ਚ ਆਪਾਂ ਭਟਕੇ ਹੀ ਗੁਰੂ ਸਾਹਿਬ ਦੇ ਹੁਕਮਾਂ ਤੋਂ ਭਟਕੇ ਆ ਨਾ।
ਵੀ ਜਿਵੇਂ ਆਪਾਂ ਵੀਡੀਓ 'ਚ ਦੱਸਦੇ, ਧਰਮ ਕੋਈ ਵੀ ਨਹੀਂ ਮਾੜਾ, ਧਰਮ ਸਾਰੇ ਚੰਗੇ ਆ। ਬਸ ਵੀ ਜਦੋਂ ਆਪਾਂ ਕਿਸੇ ਨਾਲ ਵੀ ਜੁੜ ਜਾਂਦੇ ਆ, ਨਸ਼ਾ ਰਹਿਤ ਹੋ ਜਾਂਦੇ ਆ, ਪਰਿਵਾਰ ਸੁਖੀ ਹੋ ਜਾਂਦਾ ਹੈਗਾ। ਵੀ ਨਸ਼ੇ ਨੇ ਕਈਆਂ ਦੇ ਘਰਾਂ ਦੇ ਘਰ ਉਜਾੜ।
ਕੋਈ ਬੱਚਾ ਆਪਣਾ ਨਾ ਜੰਮਦੇ ਨਾਲ ਆਪਾਂ ਜੂੜਾ ਰੱਖਤਾ ਉਹਦੇ, ਚਲੋ ਅੰਮ੍ਰਿਤਧਾਰੀ ਹੋ ਗਿਆ ਉਹ, ਪਹਿਲੀ ਗੱਲ ਤਾਂ ਸਕੂਲ ਕਾਲਜ 'ਚ ਜਾਂਦਾ, ਆਪਦੇ ਫਰੈਂਡ ਸਰਕਲ ਜਾਂਦਾ, ਜਾ ਕੇ ਉਹਨੂੰ ਐ ਨਹੀਂ ਕਹਿੰਦਾ ਲੈ ਬੀਅਰ ਹੀ ਪੀ ਲਾ ਨਾ ਕੋਈ ਜਨਮ ਦਿਨਾਂ ਤੋਂ ਇਹ ਉਹ ਸ਼ੁਰੂ ਹੁੰਦਾ ਕੰਮ ਸ਼ੁਰੂ, ਪਾਰਟੀਆਂ ਤੋਂ ਛੋਟੀਆਂ ਤੋਂ ਸ਼ੁਰੂ ਹੁੰਦਾ ਨਸ਼ੇ ਦਾ। ਪਹਿਲੇ ਦਿਨ ਤਾਂ ਕੋਈ ਚਿੱਟੇ ਟੀਕਾ ਭਰ ਨਹੀਂ ਲੈਂਦਾ ਨਾ। ਤੇ ਵੀ ਇੱਥੋਂ ਸ਼ੁਰੂ ਹੋ ਜਾਂਦਾ। ਜੂੜੇ ਵਾਲੇ ਨੂੰ ਐ ਨਹੀਂ ਕਹਿੰਦਾ ਕੋਈ ਯਾਰ ਨਿੱਕਾ ਨਸ਼ਾ ਵੀ ਕਰ ਲਾ ਨਾ, ਅਗਲੇ ਨੂੰ ਪਤਾ ਯਾਰ ਗੁਰੂ ਵਾਲਾ ਇਹ, ਡਰਦਾ ਅਗਲਾ ਉਹਦੇ ਪਰਿਵਾਰ ਤੋਂ ਜਾਂ ਉਹਦੀ ਰਹਿਤ ਦੀ ਸ਼ਰਮ ਮੰਨਦਾ ਹਰ ਕੋਈ ਹੈ ਨਾ। ਉਹਦਾ ਹੁੰਦਾ ਪ੍ਰਭਾਵ ਬਹੁਤ।
ਬਾਕੀ ਕੋਈ ਖੁੱਲ੍ਹ ਕੇ ਨਹੀਂ ਬੋਲਣਾ ਚਾਹੁੰਦਾ, ਪਰ ਹੈ ਸੱਚਾਈ ਹੈ ਇੱਕ ਪੰਜਾਬ ਦੀ ਇਹ। ਇੱਕ ਦੂਜਾ ਰੂਪ ਬਣ ਚੁੱਕਿਆ ਨਸ਼ਾ ਵੀ।
ਹੈ ਤਾਂ ਸਾਜ਼ਿਸ਼ ਆਪਣੇ ਨਾਲ। ਹਾਂ, ਕਿਉਂਕਿ ਅਦਰ ਸਟੇਟਾਂ 'ਚ ਵੀ ਨਸ਼ਾ ਤਾਂ ਹਰੇਕ ਜਗ੍ਹਾ, ਪਰ ਆਪਣੇ ਵਾਲੇ ਹਾਲ ਕਿਤੇ ਨਹੀਂ ਜਿਹੜੇ ਸਿੱਖਾਂ ਦੇ ਹਾਲ ਆ ਨਾ ਨਸ਼ੇ ਨਾਲ। ਹਾਂ, ਆਪਾਂ ਜ਼ਿਆਦੇ ਫਸੇ ਹੋਏ ਆ ਇਸ ਚੀਜ਼ 'ਚ ਨਾ। ਬਾਕੀ ਯੂਪੀ, ਬਿਹਾਰ, ਰਾਜਸਥਾਨ ਨਾਲ ਲੱਗਦੇ, ਹਰਿਆਣਾ ਨਾਲ ਲੱਗਦੇ।
ਨਹੀਂ
ਪ੍ਰਵਾਸੀ ਨਹੀਂ, ਆਪਣੇ ਨਹੀਂ ਹੈ ਪ੍ਰਵਾਸੀ ਕੋਈ। ਕੋਈ ਘਰਾਂ 'ਚ ਤਾਂ ਮਾੜੇ ਮੋਟੇ ਕੰਮ ਧੰਦੇ ਵਾਸਤੇ ਹੈ ਕੋਈ ਇੱਕ ਦੋ ਕਿਸੇ ਦੇ ਹੋਣਾ ਨਾ, ਵੈਸੇ ਆਬਾਦੀ ਹੈ ਨਹੀਂ ਤੁਹਾਡੇ ਵਾਂਗੂ ਜਿਵੇਂ ਰੁਪਾਣੇ ਆ ਜਾਂ ਨਾ। ਹਾਂ, ਇਹਨਾਂ ਪਿੰਡਾਂ 'ਚ ਜ਼ਿਆਦੇ ਆ ਤੁਹਾਡੇ।
ਅਸੀਂ ਭਾਈ ਸੁੱਖ ਚੈਨਲ ਤੇ ਵੇਖਦੇ ਹੁੰਦੇ ਸੀ ਭਮੱਕੜ ਸਿੰਘ ਨੂੰ, ਤੇ ਸਾਨੂੰ ਬੜੀਆਂ ਇਹਨਾਂ ਦੀਆਂ ਵੀਡੀਓ ਪਸੰਦ ਆਉਂਦੀਆਂ ਸੀ।
ਧੰਨਵਾਦ ਜੀ।
ਹਾਂਜੀ ਹਾਂਜੀ, ਤੇ ਅੱਜ ਵੇਖੋ ਤੁਸੀਂ ਮਹਾਰਾਜ ਨੇ ਮਿਲਾਤਾ, ਅੱਜ ਇਹ ਗੁਰੂ ਘਰ ਦੇ ਵਿੱਚ ਸਾਡੇ ਕੋਲੇ ਆਪ ਹੀ ਆ ਗਏ ਆ, ਤੇ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ।
ਖੁਸ਼ ਆ ਭਮੱਕੜ?
ਬਾਬੇ ਨਾਲ ਖੜੇ ਹੋਣ ਬੰਦਾ ਖੁਸ਼ ਨਾ ਹੋਵੇ।
ਠੀਕ।
ਇਹ ਭਮੱਕੜ ਸਿੰਘ ਆ ਜੀ, ਮੈਂ ਜਾਣਕਾਰੀ ਦੇਣੀ ਚਾਹੁੰਦਾ ਵੀ ਇਹ ਭਮੱਕੜ ਸਿੰਘ ਆ। ਤੇ ਸਾਡੀ ਇੱਛਾ ਸੀਗੀ ਵੀ ਭਮੱਕੜ ਸਿੰਘ ਨੂੰ ਮਿਲੀਏ ਤੇ ਮਹਾਰਾਜ ਨੇ ਆਪ ਹੀ
ਇਹਦਾ ਫੇਸ ਇਹੋ ਜਿਹਾ ਹੀ ਹੈ ਨਾ ਜੀ, ਐਵੇਂ ਆ ਨਾ।
<laughs>
Purchase your tracks today.
ਹੋਰ ਮਾਤਾ ਕਿਵੇਂ ਆ?
ਠੀਕ ਆ ਬਈ।
ਕਿੰਨਾ ਚਿਰ ਹੋ ਗਿਆ ਪਿੰਡ 'ਚ ਰਹਿੰਦਿਆਂ ਨੂੰ?
ਪਿੰਡ ਚ ਰਹਿੰਦਿਆਂ ਤਾਂ 70 ਸਾਲ ਹੀ ਹੋ ਗਏ।
ਸਾਰੇ ਵਧੀਆ, ਜ਼ਿਮੀਂਦਾਰ ਵਧੀਆ ਵਰਤਦੇ ਆ?
ਵਧੀਆ ਵਰਤਦੇ ਆ।
ਪੂਰਾ।
ਪੂਰਾ ਵਰਤਦੇ ਆ।
ਹਾਂ, ਹੁਣ ਤਾਂ ਨਰਮਾ ਨਰਮਾ ਗਿਆ ਬੇਬੇ, ਹਨਾ?
ਨਰਮੇ ਤਾਂ ਗਏ ਬੰਦੇ।
ਹੁਣ ਨਹੀਂ ਹੁੰਦੇ ਹੁੰਦੇ।
ਹੁਣ ਨਰਮੇ ਕਿੱਥੇ ਆ?
ਇਹ ਹਰੇਕ ਥਾਂ ਹੀ ਆ, ਜਿੱਥੇ ਜਾਂਦੇ ਹੈਗੇ ਇੱਕੋ ਗੱਲ ਬਸ, ਨਸ਼ਾ, ਨਸ਼ਾ, ਨਸ਼ਾ।
ਨਸ਼ੇ ਤੇ ਬਹੁਤ ਜ਼ੋਰ ਲਾਈ ਜਾਂਦੇ ਬਾਬਾ ਜੀ, ਸਰਕਾਰਾਂ ਬਸ ਕੱਲਾ ਉੱਦਮ ਕਰਦੀਆਂ ਤੇ ਪਹਿਰਾ ਨਹੀਂ ਦਿੰਦੀਆਂ। ਸਰਕਾਰਾਂ ਉੱਦਮ ਹੀ ਕਰਦੀਆਂ ਕੱਲਾ, ਉੱਦਮ ਕਰਕੇ ਪੈਸਾ ਆਪਦਾ ਖਰਚ ਲੈਂਦੀਆਂ ਤੇ ਵੀ ਆ ਉੱਦਮ ਕਰਤਾ ਨਸ਼ੇ ਉੱਤੇ ਤੇ
ਉਹ ਫਿਰ ਤਾਂ ਗੱਲ ਆ ਨਾ ਬਾਬਾ ਜੀ। ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚਾਇਆ ਕਰੋ। ਹੁਣ ਆਪਾਂ ਹਰੇਕ ਪਿੰਡ 'ਚ ਜਾਂਦੇ, ਹਰੇਕ ਪਿੰਡ 'ਚ ਆਪਾਂ ਪੁੱਛਣਾ ਵੀ।
ਹਾਂ, ਨਹੀਂ, ਨਸ਼ਾ ਤਾਂ ਜ਼ਰੂਰੀ ਕੰਟਰੋਲ ਕਰਨਾ ਜੀ। ਵੇਖੋ ਆਪਣੀ ਏਜੰਸੀ ਖਤਮ ਹੋਈ ਜਾਂਦੀ ਆ, ਹੈਂ, ਤੇ ਉਹਦੇ 'ਚ ਫਿਰ
ਇੱਧਰ ਬੜਾ ਵਧੀਆ ਘਰ ਵਸੇ ਹੈਗੇ ਆ ਹਨਾ, ਜਿਵੇਂ ਕੰਢੇ ਪੂਰਾ ਕੱਸੀ ਦੇ। ਇਹ ਕੱਸੀ ਆ ਗਈ ਤੁਹਾਡੇ ਪਿੰਡ ਦੀ?
ਹਾਂਜੀ ਬਾਈ।
ਹਾਂ, ਕੱਸੀ ਹੈ ਜੀ।
ਗੁਰੂ ਲੜ ਲੱਗੋ ਨਾ ਯਾਰ, ਸਿੰਘ ਤੁਹਾਡੇ ਕੋਲ ਫਿਰਦੇ ਆ ਸੱਜੇ, ਤੁਸੀਂ ਲੜ ਲੱਗੋ।
ਸਿੰਘ ਤਾਂ ਆਪਦਾ ਹੀ ਹੈ ਜੀ।
ਹਾਂ, ਤੇ ਫਿਰ ਤੁਸੀਂ ਵੀ ਸੱਜੋ।
ਹਾਂਜੀ, ਸੱਜਾਂਗੇ, ਹੌਲੀ ਹੌਲੀ ਸੱਜਾਂ।
ਸਤਿ ਸ਼੍ਰੀ ਅਕਾਲ ਬਾਬਾ ਜੀ। ਬੱਸ ਉਡੀਕਦੇ ਹੋ?
ਵਧੀਆ ਪਿੰਡ ਯਾਰ ਆਪਣਾ।
ਪੂਰਾ ਵਧੀਆ ਪਿੰਡ ਆ।
ਮੈਂ ਨਾ ਨਜ਼ਾਰੇ ਦੇ ਆ।
ਪੂਰੇ ਪੂਰਾ ਕੰਮ ਵਧੀਆ।
ਮੈਂ ਨਾ ਬਹੁਤ ਵਧੀਆ ਵਰਤੇ ਵੇ ਆ। ਮੈਂ ਨਾ ਉੱਚੇ ਨੀਵੇਂ ਥਾਵਾਂ ਤੇ ਜੇ ਮਰਜ਼ੀ ਇੱਕ ਦੂਜੇ ਮਿਲ ਵਰਤਾ ਰੱਖਦੇ ਆ, ਦੁੱਖ ਦੇ ਸੁੱਖ ਦੇ ਹਰ ਕਿਤਾ ਜਾਂਦੇ ਬੰਦੇ।
ਹਾਂ,
ਬਹੁਤ ਵਧੀਆ ਕੰਮ।
ਬਸ ਥੋੜਾ ਜਿਹਾ ਨਸ਼ੇ ਤੋਂ ਪਰੇ ਹੋ ਜਾਣਾ ਤਾਂ ਸਾਰੇ ਪਿੰਡ ਹੀ ਚੰਗੇ ਆ।
ਹਾਂ, ਬਸ ਕੱਲੀ ਹਾਂ ਹੀ ਹੈ।
ਪਿੰਡ ਕੋਈ ਵੀ ਨਹੀਂ ਮਾੜਾ, ਬੰਦਾ ਕੋਈ ਵੀ ਨਹੀਂ ਮਾੜਾ, ਸਾਰੇ ਚੰਗੇ ਆ।
ਹਾਂ, ਕੱਲੀ ਹਾਂ। ਹਾਂ, ਇਹ ਆ ਪੁੱਤ ਜਿਹੜੀ ਨਵੀਂ ਪੀੜ੍ਹੀ ਨੇ ਯੱਬ ਪਾਇਆ ਇਹਨਾਂ ਨੇ, ਅੱਗੇ ਚੱਲ ਫੀਮਾਂ ਪੋਸਤ ਖਾਂਦੇ ਕੰਮ ਕਰਦੇ ਸੀਗੇ।
ਬਸ ਕਰੂਗਾ ਬਾਬਾ ਮਿਹਰ, ਕੋਈ ਨਹੀਂ ਕਰੂਗਾ।
ਹਾਂ, ਤੇ ਬਸ ਥੋੜਾ ਜਿਹਾ ਨਾ ਆਹੀ ਹੈ ਬਾਕੀ ਆਪਣੇ।
ਸਾਡਾ ਕੋਈ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਕੁਛ ਨਹੀਂਗਾ, ਅਸੀਂ ਸਿਰਫ ਪਿੰਡ ਦੀ ਸੱਚਾਈ ਦਿਖਾਉਣੀ।
ਹਾਂ ਹਾਂ
ਕੋਈ ਪਿੰਡ ਵਾਲਾ ਕਹਿ ਦਿੰਦਾ ਤਾਂ ਅਸੀਂ ਉਦਾਂ ਨਹੀਂ ਕਹਿੰਦੇ ਹਨਾ।
ਹਾਂ ਹਾਂ ਹਾਂ
ਸਾਡਾ ਕਿਸੇ ਨੂੰ ਕੋਈ ਮਕਸਦ ਨਹੀਂ, ਕੋਈ ਆਪਦੇ ਤੇ ਲਾ ਕੇ ਨਾ ਗੱਲ ਚੱਲੇ ਵੀ ਕੋਈ ਸਾਡੇ ਬਾਰੇ ਕਹਿ ਰਿਹਾ ਜਾਂ ਕਿਸੇ ਬਾਰੇ ਹਨਾ।
ਯਾਰ ਕੋਈ ਗੱਲ ਹੀ ਨਹੀਂ, ਕਾਰਨ ਪਤਾ ਕੀ ਹੈ?
ਅਸੀਂ ਪਿੰਡ ਦਿਖਾਉਣੇ ਆ, ਪਿੰਡਾਂ ਦਾ ਮਾਹੌਲ ਦਿਖਾ ਰਹੇ ਆ।
ਹਾਂ, ਵੀ ਦੁਨੀਆ ਕਿਹੋ ਜਿਹੀ ਕਿਹੋ ਜਿਹੇ ਪਿੰਡ ਆ, ਇਹ ਸਿਸਟਮ ਹੈ ਕਿ ਨਹੀਂ?
ਹਾਂ, ਤੇ ਬਾਹਰਲੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੇ ਤੁਸੀਂ ਦੇਖਣੇ ਪੰਜਾਬ ਦੇ ਪਿੰਡ, ਆਪਦਾ ਪਿੰਡ, ਆਪਦੇ ਹੀ ਸ਼ਹਿਰ ਲੋਕ ਹਨਾ, ਇਹ ਅਸਲੀ ਤੁਹਾਡੇ ਲੋਕ।
ਹਾਂ, ਨਹੀਂ ਨਹੀਂ ਯਾਰ, ਬਹੁਤ ਵਧੀਆ ਆ ਹਜੇ ਆਪਣੇ ਪਿੰਡ ਦਾ ਬਹੁਤ ਵਧੀਆ ਬਈ ਹੈ ਤਾਂ ਕਿਰਪਾ ਮਾਲਕ ਦੀ।
ਹਾਂ।
ਹੁਣ ਤਾਂ ਪਸ਼ੂ ਨਹੀਂ ਰਹਿ ਗਏ ਹਨਾ?
ਹੁਣ ਤਾਂ ਭਰਾਵਾ ਇੱਕ ਝੋਟੀ ਹੈ ਮੇਰੇ ਤਾਂ ਬਸ। ਮੈਂ ਮੇਰੀ ਨੂੰਹ ਦੇ ਗਿੱਟੇ ਗੋਡੇ ਦੁਖਦੇ ਤੋਂ ਸਿਰ ਤੇ ਤੇਰੀ ਦਾ ਭਾਰ ਚੁੱਲ੍ਹੇ ਤੇ ਵਿਚਾਰੀ।
ਤੇਰੀ ਕਿੰਨੀ ਉਮਰ ਹੋਊਗੀ ਬੇਬੇ?
ਮੇਰੀ ਹੋਊਗੀ ਬਈ 70 75।
70 75 ਸਾਲ।
ਤੁਹਾਡੀ ਹੋਵੇ ਨੀ, ਤੁਹਾਡੀ ਹੋਵੇ ਹੈ ਹੀ ਨਹੀਂ।
ਬਾਹਰ ਤੱਕ ਜਾਣੀ ਹੈ ਤੇਰੀ ਵੀਡੀਓ, ਬਾਹਰਲੇ ਵੀ ਵੇਖਣਗੇ ਵੂਖਣਗੇ।
ਅੱਛਾ।
ਹਾਂ, ਸਾਰੇ।
ਆਪਣੇ ਆਊਗੀ।
YouTube ਤੇ।
ਅੱਛਾ।
ਹਾਂ। ਕੀ ਨਾਂ ਬੇਬੇ ਤੇਰਾ?
ਭਰਾਵਾ ਕੋਈ ਹੋਰ ਹੈ?
ਕੀ ਨਾਂ?
ਮੇਰਾ ਨਾ ਪੁੱਤ ਜੰਗੀਰ ਕੌਰ।
ਜੰਗੀਰ ਕੌਰ। ਕਿਹੜੇ ਸੰਨ ਚ ਵਿਆਹ ਹੋਇਆ ਸੀ?
ਇਹ ਸੰਨਾਂ ਸੁੰਨਾਂ ਦਾ ਨਹੀਂ ਪਤਾ।
ਲੜਾਈ ਤੋਂ ਬਾਅਦ ਹੋਇਆ ਸੀ, ਜੰਗ ਵੰਡ ਤੋਂ?
ਪਹਿਲਾਂ।
ਵੰਡ ਤੋਂ ਪਹਿਲਾਂ ਦਾ?
ਪਹਿਲਾਂ, 14 ਸਾਲਾਂ ਦੀ ਸੀ
ਜਦੋਂ ਇੱਥੇ ਵਿਆਹ ਕੇ ਆਈ ਸੀ?
ਜੋ ਵਿਆਹ।
ਅੱਛਾ।
ਨਹੀਂ, ਨਹੀਂ।
ਉਹ ਪਿੱਛੋਂ ਕਿਹੜਾ ਪਿੰਡ ਆ?
ਮੇਰਾ ਪਿੰਡ ਹੈਗਾ ਸਿਵੀਆਂ, ਬਠਿੰਡੇ ਕੋਲੇ।
ਹਾਂ।
ਕੋਲੇ। ਉਦੋਂ ਫਿਰ ਬਰਾਤਾਂ ਕਾਹਦੇ ਤੇ ਆਉਂਦੀਆਂ ਸੀ?
ਊਠਾਂ ਤੇ।
ਊਠ ਤੇ ਆਈ ਸੀ ਉਦੋਂ?
ਉਦੋਂ ਬਰਾਤ ਗਈ ਸੀ ਊਠ ਤੇ।
ਅੱਛਾ।
ਉਦੋਂ ਹੁੰਦੇ ਸੀ ਚੱਕੜੇ ਜਿਹੇ, ਉਹ ਰਥ ਵੱਜਦੇ ਹੁੰਦੇ ਸੀ, ਤੁਸੀਂ ਤਾਂ ਵੇਖੇ ਨਹੀਂ ਹੋਣੇ।
ਨਾ ਨਾ, ਅਸੀਂ ਤਾਂ ਕਿੱਥੇ, ਅਸੀਂ ਤਾਂ ਹੁਣ ਨਵੇਂ ਜਿਹੇ ਹੈਗੇ ਆ।
ਤੇ ਘੋੜਾ ਘਾੜਾ ਜਿਹਾ ਹੁੰਦਾ ਸੀ ਉਹਦੇ ਮੂਹਰੇ।
ਠੀਕ ਆ।
ਤਾਂਗਾ, ਤਾਂਗੇ ਆਂਹਦੇ ਸੀ ਜਿਨ੍ਹਾਂ ਨੂੰ।
ਕਿੰਨੇ ਦਿਨ ਰਹਿੰਦੀ ਸੀ ਬਰਾਤ ਉਦੋਂ?
ਉਹਦੇ 4 ਦਿਨ, ਚਾਚੇ ਤਾਏ ਰੋਟੀਆਂ ਕਰਦੇ ਸੀ।
ਤੇ ਹੁਣ?
ਹੁਣ ਤਾਂ ਇੱਕ ਘੰਟਾ ਨਹੀਂ ਕੋਈ ਸਾਰਦਾ। ਉਦੋਂ ਲੜਾਈ ਕਰਕੇ ਭੱਜ ਜਾਂਦੇ ਤੇਰੇ ਵਰਗੇ ਮੁੰਡੇ। ਹੁਣ ਬਈ ਹੈ।
ਉਹ ਵਧੀਆ ਲੰਘ ਗਈ ਜਿੰਨੀ ਲੰਘ ਗਈ? ਵਧੀਆ ਲੰਘ ਗਈ ਜਿੰਨੀ ਲੰਘ ਗਈ?
ਵਧ ਗਏ ਬਈ, ਵਧ ਗਏ ਬੱਚੇ।
ਉਦੋਂ ਚੰਗਾ ਸੀ ਕਿ ਹੁਣ ਵੇਲਾ ਚੰਗਾ?
ਉਦੋਂ ਵੀ ਚੰਗਾ ਸੀ, ਭਰਾ ਚੰਗੇ ਸੀ, ਪਿਓ ਮਰ ਗਿਆ ਸੀ।
ਅੱਛਾ।
ਵਧ ਗਏ ਸੀ ਭਰਾ, ਛੇ ਭੈਣ ਭਰਾ ਸਨ। ਤੇ ਹੁਣ ਇੱਕ ਮੈਰੇ ਦੀ, ਇੱਕ ਮੇਰਾ ਭਰਾ। ਤੇ ਭਰਾ ਤਾਂ ਮੇਰੇ ਪਿਓ ਨਾਲੋਂ ਵੱਧ ਹੈ, ਭਤੀਜੇ ਮੇਰੇ ਉਦੋਂ ਵੱਧ ਹੈ। ਬੈਠੀ ਨੂੰ ਲੀੜਾ ਲੱਤਾ, ਲੋਹੜੀ ਦਵਾਈ ਅਗਲਾ ਨਾ ਇੱਕ ਵਾਰੀ ਦਿੰਦਾ, ਦੋ ਵਾਰੀ। ਇੰਨਾ ਚਿਰ ਹੋ ਗਿਆ ਮੈਨੂੰ, ਇੰਨਾ ਚਿਰ ਦੀ ਲੋਹੜੀ ਦਵਾਈ ਲੀੜਾ ਲੱਤਾ ਹੁੰਦਾ ਹੈ। ਇਹੋ ਜਿਹੇ ਮੇਰੇ ਭਰਾ ਤੇ ਉਦੋਂ ਭਤੀਜੇ ਲੈ ਉੱਠੇ ਆ।
ਠੀਕ ਆ, ਤਾਂ ਵਧੀਆ ਰਹਿ ਗਈ ਜਿੰਨੀ ਲੰਘ ਗਈ ਹਨਾ?
ਵਧ ਗਏ ਉਮਰ, ਵਧ ਗਏ ਪੁੱਤ, ਵਧ ਗਈ।
ਲੰਘੀ ਜਾਂਦੀ ਆ। ਆਪਣੇ ਸ਼ਹਿਰਾਂ ਸ਼ੂਰਾਂ 'ਚ ਤਾਂ ਕੋਈ ਰੌਣਕ ਨਹੀਂ ਰਹਿ ਗਈ ਹੈ ਨਾ, ਪਿੰਡਾਂ 'ਚ ਤਾਂ ਹਲੇ ਵੀ ਦੇਖ ਲਓ ਹੁਣ 10-11 ਟਾਈਮ ਹੋ ਗਿਆ, ਰੋਟੀ ਰਾਟੀ ਖਾ ਕੇ ਆ ਜਾਣਗੇ ਹੁਣ।
ਰੋਟੀਆਂ ਖਾਣ ਗਏ।
ਪੁਰਾਣੇ ਜਿਹੜੇ ਗਏ ਨਾ, ਉਹ ਤਰਸਦੇ ਆ ਨਾ ਫਿਰ ਵੀ।
ਨਾ ਸਕਦੇ ਇੱਧਰ ਯਾਰ, ਇੱਧਰੋਂ ਵੇਚ ਵੱਟ ਕੇ ਜਿਹੜੇ ਉੱਠ ਕੇ ਬੰਦੇ।
ਚੀਜ਼ਾਂ ਦਾ ਫਰਕ ਹੈ, ਬੜਾ ਫਰਕ। ਉਹ ਤਾਂ ਗੱਲ ਆ ਨਾ ਜੀ।
ਇੱਥੇ ਜਿਹੜਾ ਬੰਦਾ ਸਰਦਾਰੀ ਕਰਦਾ, ਉੱਥੇ ਲੋਕ।
ਤੁਹਾਡੀ ਸਰਦਾਰੀ ਆ, ਹੁਣ ਤੁਸੀਂ ਬੈਠੇ ਆ ਇੱਥੇ, ਆਪਦਾ ਦੁੱਖ ਸੁੱਖ ਕੀਤਾ ਪਿੰਡ ਦਾ, ਹਨਾ। ਅੱਜ ਤੁਹਾਨੂੰ ਅਸੀਂ ਪਿੰਡ ਦਿਖਾਇਆ ਭੂੰਦੜ, ਸੋ ਆਜਾ ਮੇਰਾ ਪਿੰਡ ਦੇਖ ਲੈ ਦਾ ਇਹ ਸੀਗਾ ਦੂਸਰਾ ਪਿੰਡ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤਾਂ ਜੋ ਅਗਲਾ ਪਿੰਡ ਹੋ ਸਕਦਾ ਹੋਵੇ ਤੁਹਾਡਾ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਤੇ ਕਮੈਂਟ ਵੀਡੀਓ ਥੱਲੇ ਜ਼ਰੂਰ ਕਰੋ ਜੇ ਆਪਦਾ ਆਪਦਾ ਪਿੰਡ ਦੱਸੋ, ਜੇ ਹੋ ਸਕਦਾ ਅਸੀਂ ਤੁਹਾਡੇ ਅਗਲਾ ਪਿੰਡ ਹੋਵੇ ਤੁਹਾਡਾ, ਜਿਹਦੇ ਜ਼ਿਆਦਾ ਕਮੈਂਟ ਹੋਏ ਉਸ ਪਿੰਡ ਅਸੀਂ ਅਗਲਾ ਗੇੜਾ ਲਾਵਾਂਗੇ। ਮਿਲਦੇ ਹਾਂ ਅਗਲੀ ਵੀਡੀਓ 'ਚ।